ਦੋਸਤੋ, ਤੁਸੀਂ ਜੁੜ ਗਏ ਹੋ Brar farming sehna khera ਦੇ ਨਾਲ ਤੇ ਤੁਹਾਨੂੰ ਜਿਵੇਂ ਦੱਸਿਆ ਹੀ ਸੀ, ਆਪਾਂ ਕੱਦੂ ਦੀਆਂ ਕਾਫੀ ਸਾਰੀਆਂ ਵੱਲਾਂ ਜਿਹੜੀਆਂ ਲਾ ਕੇ ਰੱਖੀਆਂ ਹੋਈਆਂ ਨੇ ਤੇ ਉਹਨਾਂ ਵਿੱਚ ਜਿਹੜੀਆਂ ਵੱਖ-ਵੱਖ ਖਾਦਾਂ, ਰੇਹਾਂ, ਸਪਰੇਆਂ, ਸਾਂਭ ਸੰਭਾਲ ਬਾਰੇ ਅਸੀਂ ਤੁਹਾਨੂੰ ਟਾਈਮ ਟਾਈਮ ਤੇ ਜਿਹੜੀ ਵੀਡੀਓ ਪਾ ਕੇ ਦੱਸਦੇ ਰਹਿੰਦੇ ਹਾਂ। ਹੁਣ ਤੁਹਾਨੂੰ ਇੱਕ ਤਰਕ ਦੇ ਆਧਾਰ ਤੇ ਪ੍ਰੋਪਰ ਜਿਹੜੀ ਜਾਣਕਾਰੀ ਹੈ ਜਿਹੜੀ 3G cutting ਦੀ ਦੇਣ ਲੱਗੇ ਹਾਂ ਜੀ। ਇਹਦੇ ਬਾਰੇ ਸ਼ਾਇਦ ਹੋ ਸਕਦਾ ਹੈ YouTube ਤੇ ਜਾਂ Facebook ਤੇ ਬਹੁਤ ਸਾਰੀਆਂ ਵੀਡੀਓ ਪਈਆਂ ਹੋਣ, ਪਰ ਮੈਂ ਤੁਹਾਨੂੰ ਇੱਕ ਬੜੇ ਤਰੀਕੇ ਨਾਲ ਤੇ ਸਾਹਮਣੇ ਪ੍ਰਤੱਖ ਦਿਖਾਊਂਗਾ। ਆਹ ਦੇਖੋ ਜੀ, ਆਹ ਵੱਲ ਹੈ ਜਿਵੇਂ ਕਾਫੀ ਵੱਡੀ ਹੋ ਚੁੱਕੀ ਹੈ, ਇਹਦੀ ਆਪਾਂ 3G cutting ਹੈ ਜਿਹੜੀ ਕਰ ਸਕਦੇ ਹਾਂ। ਇਹਦੇ 'ਚ ਕੀ ਹੁੰਦਾ, ਜਿਵੇਂ ਆਹ ਸ਼ਾਖਾ ਜਿਹੜੀ ਸਭ ਤੋਂ ਵੱਡੀ ਗਈ ਹੈ, ਇਹਨੂੰ ਤੁਸੀਂ ਚੱਕ ਕੇ ਦੇਖੋ, ਇਹਦੇ ਉੱਪਰ ਫੁੱਲ ਆਏ ਹੋਏ ਆ। ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣਾ। ਆਹ ਦੇਖੋ ਜੀ, ਆਹ ਸਾਰੇ ਫੁੱਲ ਹੈ, ਆਹ ਫੁੱਲ ਹੋ ਗਿਆ, ਆਹ ਫੁੱਲ ਹੋ ਗਿਆ, ਆਹ ਫੁੱਲ ਹੋ ਗਿਆ, ਆਹ ਫੁੱਲ, ਇਹ ਸਾਰੇ ਨਰ ਫੁੱਲ ਆਏ ਹੋਏ ਆ। ਇਹਦੇ 'ਚ ਜਦੋਂ ਆਪਾਂ ਦੇਖਦੇ ਹਾਂ, ਇਹ ਸਿੱਧੀ ਜਾਣ ਵਾਲੀ ਸ਼ਾਖਾ ਜਿਹੜੀ ਇਹ ਨਰ ਮੰਨੀ ਜਾਂਦੀ ਹੈ, ਇਹਨੂੰ ਕੋਈ ਵੀ ਕੱਦੂ ਨਹੀਂ ਲੱਗਦਾ। ਜੇ ਇਹਦੀ ਆਪਾਂ ਕਟਿੰਗ ਨਹੀਂ ਕਰਦੇ ਤਾਂ ਇਹਨੇ ਲੰਬਾ ਹੀ ਚਲੇ ਜਾਣਾ ਤੇ ਆਪਾਂ ਨੂੰ ਜਿਹੜਾ ਝਾੜ ਹੈ ਬਿਲਕੁਲ ਨਹੀਂ ਮਿਲਣਾ। ਦੋਸਤੋ, ਜੇ ਆਪਾਂ ਇਹਦਾ ਝਾੜ ਵਧੇਰੇ ਪ੍ਰਾਪਤ ਕਰਨਾ, ਇਹ 'ਚੋਂ ਦੇਖੋ ਪਹਿਲੀ ਸ਼ਾਖਾ ਇਹਦੇ ਵਿੱਚੋਂ ਜਿਹੜੀ ਆ ਮੇਨ ਆ ਰਹੀ ਹੈ, ਇਹ 'ਚੋਂ ਆ ਸ਼ਾਖਾ ਨਿਕਲੀ, ਇਹਨੂੰ ਪਹਿਲਾਂ ਹੀ ਕੱਦੂ, ਨਾਲ ਹੀ ਅੱਗੇ ਕੱਦੂ ਲੱਗਿਆ ਹੋਇਆ। ਉਹ 'ਚੋਂ ਫੇਰ ਅੱਗੇ ਆਉਣੇ ਆ ਤਾਂ ਇਹ 'ਚੋਂ ਇੱਕ ਸ਼ਾਖਾ ਆ ਨਿਕਲਦੀ ਹੈ ਜੀ। ਆਹ ਦੇਖੋ ਆਈ, ਇਹ ਤੇ ਆ ਦੇਖੋ ਕੱਦੂ ਲੱਗਿਆ ਹੋਇਆ। ਅੱਗੇ ਜਾ ਕੇ ਆ ਬਿਲਕੁਲ ਛੋਟਾ ਜਿਹਾ ਕੱਦੂ, ਇੱਕ ਇੱਕ ਪੱਤੇ ਨਾਲ ਇੱਕ ਇੱਕ ਕੱਦੂ ਲੱਗਦਾ। ਹੁਣ ਆਪਾਂ ਕਰਨਾ ਕੀ ਹੁੰਦਾ, ਇਹਦੇ ਆਪਾਂ 10 ਪੱਤੇ ਗਿਣ ਲੈਣੇ ਆ ਸ਼ੁਰੂ ਤੋਂ, ਜਿੱਥੋਂ ਸ਼ੁਰੂ ਹੋਈ, 1, 2, 3, 4, 5, 6, 7, 8, 9, 10। ਆਹ 10 ਹੋ ਗਏ। 10 ਤੋਂ ਬਾਅਦ ਇਹਨੂੰ ਇੱਥੋਂ ਕਟਿੰਗ ਕਰ ਦੇਣਾ। ਇਹ ਤੁਸੀਂ ਕੋਸ਼ਿਸ਼ ਕਰੋ ਵੀ ਇਹਨੂੰ ਬਲੇਡ ਨਾਲ ਕੱਟਿਆ ਜਾਵੇ। ਮੈਂ ਵੀਡੀਓ ਬਣਾਉਣ ਮਾਰੇ ਤੁਹਾਨੂੰ ਸਿਰਫ ਇਹਦੇ ਨਾਲ ਦੱਸ ਰਿਹਾ ਵੀ ਇਹਨੂੰ ਸਿੱਧੀ ਕਟਿੰਗ ਕੀਤੀ ਜਾ ਸਕਦੀ ਆ, ਪਰ ਕਟਿੰਗ ਕਰਨੀ ਬਹੁਤ ਜ਼ਰੂਰੀ ਹੈ। ਹੁਣ ਇਹ 'ਚ ਇੱਕ ਮੈਂ ਤੁਹਾਨੂੰ ਸਾਇੰਟੀਫਿਕ ਪੁਰਾਣੀਆਂ ਗੱਲਾਂ ਦੱਸਦਾ ਜਿਹੜੀਆਂ ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ। ਜਿਵੇਂ ਪਹਿਲਾਂ ਕੀ ਹੁੰਦਾ ਸੀ, ਅੱਜ ਕੱਲ੍ਹ ਲੋਕ ਬਾੜ ਲਾ ਲੈਂਦੇ ਆ ਜਾਂ ਕੋਈ ਤਾਰਬੰਦੀ ਕਰ ਲਈ ਜਾਂ ਮਤਲਬ ਕਿ ਪਸ਼ੂ ਵਗੈਰਾ ਨਹੀਂ ਆਉਂਦੇ। ਪਹਿਲਾਂ ਬੱਲਾਂ ਬੁੱਲਾਂ ਲੋਕ ਆਮ ਹੀ ਲਾ ਕੇ ਬਜ਼ੁਰਗ ਛੱਡ ਦਿੰਦੇ ਸੀਗੇ। ਉਹਦੇ 'ਚ ਕੀ ਹੁੰਦਾ ਸੀ, ਕਦੇ ਰੋਜ਼ ਆ ਗਏ, ਮੂਹਰੋਂ ਮੁੱਛ ਗਏ, ਫਿਰ 8-10 ਦਿਨਾਂ ਬਾਅਦ ਰੋਜ਼ਾਂ ਦੀ ਕੋਈ ਟੋਲੀ ਆਈ, ਉਹ ਮੂਹਰੋਂ ਮੁੱਛ ਗਏ, ਕੱਦੂ ਬਹੁਤ ਲੱਗਦੇ ਹੁੰਦੇ ਸੀ। ਉਹ ਤੋਂ ਬਾਅਦ ਜਦੋਂ ਆਪਾਂ ਬਾੜਬੰਦੀਆਂ ਕਰਨ ਲੱਗ ਗਏ, ਆਪਾਂ ਨੂੰ ਕਟਿੰਗ ਦਾ ਤਜਰਬਾ ਨਹੀਂ ਸੀਗਾ, ਆਪਾਂ ਸਿੱਧੀਆਂ ਬੱਲਾਂ ਲਾ ਦਿੰਦੇ, ਬਹੁਤ ਸਾਰੀਆਂ ਬੱਲਾਂ ਫੈਲ ਜਾਂਦੀਆਂ ਪਰ ਕੱਦੂ ਨਹੀਂ ਲੱਗਦੇ ਸੀ। ਉਹ ਪਹਿਲਾਂ ਜਿਹੜੀ ਕੁਦਰਤੀ ਤੌਰ 'ਤੇ ਕਟਿੰਗ ਆ ਜਾਨਵਰ ਕਰਕੇ ਜਾਂਦੇ ਹੁੰਦੇ ਸੀ, ਪਰ ਉਹਨਾਂ ਤੋਂ ਹੀ ਸਿੱਖ ਕੇ ਆਪਾਂ ਨੂੰ ਇਹ ਚੀਜ਼ ਜਿਹੜੀ ਅਪਲਾਈ ਕਰਨੀ ਚਾਹੀਦੀ ਹੈ। ਜਿਹੜੀ ਮੇਨ ਸ਼ਾਖਾ ਨਿਕਲਦੀ ਹੈ ਉਹਨੂੰ ਐਂਡ ਤੋਂ ਕੱਢ ਦਿਓ। ਹੁਣ ਇਹ 'ਚੋਂ ਜਿੰਨੀਆਂ ਵੀ ਸ਼ਾਖਾ ਨਿਕਲਦੀਆਂ, ਆਹ ਦੇਖੋ ਦੋਸਤੋ, ਇੱਥੋਂ ਨਿਕਲ ਰਹੀ ਹੈ, ਆਹ ਨਿਕਲ ਰਹੀ ਹੈ ਵਿੱਚੋਂ, ਹੈ ਨਾ। ਇਹ ਜਿਹੜੀਆਂ ਵੀ ਨਿਕਲਣਗੀਆਂ ਇਹਨਾਂ ਨੂੰ ਕੱਦੂ ਬਹੁਤ ਜ਼ਿਆਦਾ ਲੱਗਣਗੇ। ਇੱਕ ਤਾਂ ਜਿਹੜੀ ਵੱਲ ਆ ਥੋੜ੍ਹੇ ਜਗ੍ਹਾ ਦੇ ਵਿੱਚ ਰਹੂਗੀ ਤੇ ਝਾੜ ਹੈ ਜਿਹੜਾ ਬਹੁਤ ਜ਼ਿਆਦਾ ਲਿਆ ਜਾ ਸਕਦਾ। ਹੋਰ ਜਾਣਕਾਰੀਆਂ ਲਈ ਕੱਦੂਆਂ ਸੰਬੰਧੀ, ਹੋਰ ਸਬਜ਼ੀਆਂ ਸੰਬੰਧੀ ਤੁਸੀਂ ਬਣੇ ਰਹੋ, ਆਪਣੇ ਚੈਨਲ ਦੇ ਨਾਲ ਜੁੜ ਜਾਓ ਜੀ। Facebook page Brar farming sehna khera ਤੇ YouTube channel Brar farming sehna khera ਨੂੰ ਕਰ ਲਓ ਜੀ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰ ਦਿਓ। ਤੇ ਕੱਦੂ ਨਹੀਂ ਤੁਹਾਡੇ ਘਰੋਂ ਮੁੱਕਣ ਦਿੰਦੇ ਜੀ। ਹੁਣ ਜਿਵੇਂ ਸਟਾਰਟ ਹੋ ਗਏ, ਇਹਦੇ ਬਾਰੇ ਹੋਰ ਦੱਸਾਂਗੇ। ਕਈ ਦੋਸਤਾਂ ਦੀ ਸ਼ਿਕਾਇਤ ਆਉਂਦੀ ਹੈ ਵੀ ਕੱਦੂਆਂ ਨੂੰ ਫੁੱਲ ਲੱਗਦੇ ਆ ਤੇ ਡਿੱਗ ਜਾਂਦੇ ਆ। ਉਹਦੇ ਬਾਰੇ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਹੀ ਵੀਡੀਓ ਅਪਲੋਡ ਕਰਦੇ ਹਾਂ। ਉਹਦੇ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।